ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਸਾਰੇ ਵੀਰਾਂ ਨੂੰ। ਤੇ ਅੱਜ ਬਾਈ ਜੀ ਤੁਹਾਡੇ ਵਾਸਤੇ ਨਵੀਂ ਖਬਰ ਹੈ, ਜਿਨ੍ਹਾਂ ਵੀਰਾਂ ਨੇ ਟਰੈਕਟਰ ਲੈਣੇ ਆ ਨੱਬੇ ਵਾਲੇ ਜਾਂ ਪਝੱਤਰ ਵਾਲੇ ਜਾਂ ਏਸੀ ਕੈਬਨ ਜਾਂ ਨੌਨ ਏਸੀ ਕੈਬਨ ਜੋ ਵੀ ਚਾਹੀਦਾ ਹੈਗਾ, ਤੇ ਸਾਰੇ ਟਰੈਕਟਰ ਉੱਥੇ ਮੰਨ ਲਓ ਆਏ ਆ ਬਾਈ ਜੀ। ਬਟ ਇਸ ਵਾਰ ਕੀ ਹੈ ਵੀ ਇਹ ਟਰੈਕਟਰ ਆ ਜਿਹੜੇ ਹੁਸ਼ਿਆਰਪੁਰ ਨਹੀਂ ਆਏ ਹੈਗੇ, ਤੇ ਇਸ ਵਾਰ ਲੋਟ ਆ ਜਿਹੜਾ ਪਟਿਆਲੇ ਆਇਆ ਮਾਰਕੀਟ ਦੇ ਵਿੱਚ। ਸੋ ਜਿਨ੍ਹਾਂ ਵੀ ਵੀਰਾਂ ਨੇ ਮੰਨ ਲਓ ਇਹ ਟਰੈਕਟਰ ਲੈਣੇ ਨੇ ਨੱਬੇ, ਪਝੱਤਰ ਏਸੀ ਜਾਂ ਨੌਨ ਏਸੀ ਕੋਈ ਵੀ ਟਰੈਕਟਰ, ਤੇ ਉਹ ਆਪਦਾ ਬਾਈ ਜੀ ਪਟਿਆਲੇ ਜਾ ਕੇ ਟਰੈਕਟਰ ਮਾਰਕੀਟ ਦੇ ਵਿੱਚੋਂ ਟਰੈਕਟਰ ਲੈ ਸਕਦੇ ਆ। ਤੇ ਟਰੈਕਟਰਾਂ ਦੀਆਂ ਕੰਡੀਸ਼ਨਾਂ ਕਾਫੀ ਸਾਫ਼ ਹੈ, ਤੇ ਟਰੈਕਟਰ ਮਾਰਕੀਟ ਦੇ ਵਿੱਚ ਪਹੁੰਚ ਗਿਆ ਸਾਰਾ ਸੋਲੈਕਸ ਦਾ ਤੇ ਸੋਨਾਲੀਕਾ ਦਾ। ਤੇ ਜਿਨ੍ਹਾਂ ਵੀ ਵੀਰਾਂ ਨੇ ਮੰਨ ਲਓ ਇਹ ਟਰੈਕਟਰ ਲੈਣੇ ਆ, ਉਹ ਜਲਦੀ ਤੋਂ ਜਲਦੀ ਮੰਨ ਲਓ ਪਹੁੰਚ ਸਕਦੇ ਆ ਵੀਰੇ। ਪਟਿਆਲੇ ਮਾਰਕੀਟ ਦੇ ਵਿੱਚ ਆਇਆ ਇਸ ਵਾਰ ਲੋਟ, ਕਿਉਂਕਿ ਜਿਹੜਾ ਵੀ ਲੋਟ ਪਿਛਲੇ ਸਾਲ ਹੁਸ਼ਿਆਰਪੁਰ ਆਇਆ ਸੀਗਾ, ਉਹ ਸਾਰਾ ਲੋਟ ਵੀਰੇ ਇਸ ਵਾਰ ਮੰਨ ਲਓ ਪਟਿਆਲੇ ਆਇਆ ਹੈਗਾ। ਇਸ ਵਾਰ ਲੋਟ ਆ ਜਿਹੜਾ ਬਵੰਜਾ ਟਰੈਕਟਰਾਂ ਦਾ, ਤੇ ਸਾਰੇ ਦਾ ਸਾਰਾ ਲੋਟ ਪਟਿਆਲੇ ਆਇਆ ਹੈਗਾ, ਤੇ ਜਿਹਦੇ ਵਿੱਚ ਜ਼ਿਆਦਾਤਰ ਟਰੈਕਟਰ ਪਝੱਤਰ ਐਚ ਪੀ, ਸੱਠ ਐਚ ਪੀ ਤੇ ਨੱਬੇ ਐਚ ਪੀ ਹੈ। ਤੇ ਬਟ ਤੁਹਾਨੂੰ ਰੇਟ ਹੁਸ਼ਿਆਰਪੁਰ ਵਾਲਾ ਨਹੀਂ ਮਿਲਣਾਗਾ, ਤੇ ਇਸ ਕਰਕੇ ਜਿਹਨਾਂ ਵੀ ਵੀਰਾਂ ਨੇ ਮੰਨ ਲਓ ਇਹ ਟਰੈਕਟਰ ਲੈਣੇ ਆ ਸੋਲੈਕਸ ਵਗੈਰਾ ਨੱਬੇ ਵਾਲੇ, ਪਝੱਤਰ ਵਾਲੇ, ਉਹ ਪਟਿਆਲੇ ਮਾਰਕੀਟ 'ਚ ਕੰਟੈਕਟ ਕਰ ਲੈਣ। ਤੇ ਪਟਿਆਲੇ ਮਾਰਕੀਟ 'ਚ ਟਰੈਕਟਰ ਪਹੁੰਚ ਗਏ ਆ, ਬਵੰਜਾ ਟਰੈਕਟਰ ਹੈ ਜੀ ਜਿਹੜੇ ਹੁਸ਼ਿਆਰਪੁਰੋਂ ਨਿਕਲੇ ਆ, ਤੇ ਸਾਰੇ ਦੇ ਸਾਰੇ ਟਰੈਕਟਰ ਇਹ ਪਟਿਆਲੇ ਆਏ ਆ ਮਾਰਕੀਟ ਦੇ ਵਿੱਚ ਵਿਕਣ ਵਾਸਤੇ। ਤੇ ਰੇਟ ਹਲਕਾ ਜਿਹਾ ਮੰਨ ਲਓ ਉਸ ਨਾਲੋਂ ਵੱਧ ਘੱਟ ਹੋ ਸਕਦਾ। ਤੇ ਸੋ ਜਿੰਨਾ ਵੀ ਵੀਰਾਂ ਨੇ ਮੰਨ ਲਓ ਟਰੈਕਟਰ ਲੈਣੇ ਆ, ਉੱਥੇ ਕੰਟੈਕਟ ਕਰ ਲਿਓ। ਨਵਾਂ ਲੋਟ ਆਇਆ, ਸ਼ੋਆਂ ਵਗੈਰਾ ਸਾਰੀਆਂ ਟਰੈਕਟਰਾਂ ਦੇ ਉੱਪਰ ਪੂਰੀਆਂ ਹੈਗੀਆਂ, ਬਟ ਟਰਬੋ ਨਹੀਂ ਹੈਗੇ ਇਕੱਲੇ, ਤੇ ਬਾਕੀ ਦਾ ਸਮਾਨ ਜ਼ਿਆਦਾਤਰ ਟਰੈਕਟਰਾਂ ਦੇ ਪੂਰਾ ਹੈਗਾ। ਤੇ ਜਿੰਨਾ ਵੀ ਵੀਰਾਂ ਨੂੰ ਮੰਨ ਲਓ ਵੀ ਹੈਗੀ ਦਿਲ 'ਚ ਇੱਛਾ ਵੀ ਟਰੈਕਟਰ ਲੈਣਾ ਵੱਡਾ, ਜਾਂ ਕੋਈ ਮੱਕੀ ਵਾਲੇ ਟੋਕੇ ਵਾਸਤੇ ਜਾਂ ਚਾਰ ਵਾਸਤੇ ਜਾਂ ਸ਼ੌਂਕ ਵਾਸਤੇ, ਤੇ ਇਸ ਵਾਰ ਉਹ ਟਰੈਕਟਰ ਸਾਰੇ ਪਟਿਆਲੇ ਆਏ ਆ ਜੀ ਮਾਰਕੀਟ ਦੇ ਵਿੱਚ, ਤੇ ਪਹੁੰਚ ਗਿਆ ਅੱਜ ਟਰੈਕਟਰ ਇੱਥੇ। ਤੇ ਕੱਲ੍ਹ ਤੋਂ ਜਿਹੜੇ ਵੀਰਾਂ ਨੇ ਮੰਨ ਲਓ ਟਰੈਕਟਰ ਵੇਖਣੇ ਆ ਜਾਂ ਲੈਣੇ ਆ, ਸਾਰੇ ਮੰਨ ਲਓ ਉੱਥੋਂ ਜਾ ਸਕਦੇ ਆ ਵੀਰੇ ਤੇ ਟਰੈਕਟਰ ਲਿਆ ਸਕਦੇ ਆ।
ਸੋ ਲਾਈਵ ਹੋ ਕੇ ਦੱਸਣ ਦਾ ਮਤਲਬ ਆਹੀ ਹੈ ਵੀ ਆਪਾਂ ਨੂੰ ਵੀਡੀਓ ਜਿਹੜੀ ਖਬਰ ਹੈ ਉਹ ਛੇਤੀ ਮਿਲ ਜੇ। ਜਿਨ੍ਹਾਂ ਵੀਰਾਂ ਨੇ ਵੀ ਮੰਨ ਲਓ ਇਹ ਵੀਡੀਓ ਲਾਈਵ 'ਚ ਵੇਖੀ ਹੈ ਜਾਂ ਇਸ ਤੋਂ ਬਾਅਦ ਵੇਖੀ ਹੈ, ਉਸ ਹਿਸਾਬ ਨਾਲ ਮੰਨ ਲਓ ਬਾਈ ਜੀ ਆਪਦਾ ਪਹੁੰਚ ਜਿਓ। ਅੱਜ ਦਸ ਤਰੀਕ ਹੈ, ਅੱਜ ਵੀਰੇ ਦਸ ਤਰੀਕ ਹੈ ਜੂਨ ਹੈ, ਹੈਂ ਗਿਆਰਾਂ ਤਰੀਕ ਹੈ ਜੀ ਸੌਰੀ। ਤੇ ਅੱਜ ਇੱਥੇ ਲੌਟ ਪਹੁੰਚ ਗਿਆ ਪਟਿਆਲੇ। ਸ਼ੋਆਂ ਵਗੈਰਾ ਮੰਨ ਲਓ ਹੈਗੀਆਂ, ਵੀਡੀਓ ਆਪਾਂ ਨਹੀਂ ਬਣਾਈ ਹੈਗੀ, ਸੋ ਤੁਹਾਨੂੰ ਸਿੱਧਾ ਆਪਾਂ ਦੱਸ ਹੀ ਦਿੱਤਾ ਵੀ ਟਰੈਕਟਰ ਪਟਿਆਲੇ ਮਾਰਕੀਟ 'ਚ ਪਹੁੰਚ ਗਏ ਸਾਰੇ। ਜ਼ਿਆਦਾਤਰ ਪਚੱਤਰ ਐਚ ਪੀ 'ਚ ਵੀ ਹੈਗੇ ਆ ਟਰੈਕਟਰ ਤੇ ਨੱਬੇ 'ਚ ਵੀ ਹੈਗੇ ਆ ਤੇ ਸੱਠ 'ਚ ਵੀ ਹੈਗੇ ਆ ਸੋਲਿਕਸ ਵਗੈਰਾ ਵਿੱਚੋਂ, ਬਾਕੀ ਦੇ ਜ਼ਿਆਦਾਤਰ ਟਰੈਕਟਰ ਨੌਨ ਏ ਸੀਗੇ ਆਪਣਾ ਸਾਰੇ ਉੱਚ। ਸੋ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਰੇ ਅੱਗੇ ਤੇ ਅੱਗੇ ਸ਼ੇਅਰ ਕਰ ਦਿਆ ਕਰੋ, ਤੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਸਬਸਕ੍ਰਾਈਬ।